ਮੇਰੇ ਨਾਲ ਕੇ ਵੇਰ ਸਾਰੇ ਜਾਨੀਓ ਤੁਹਾਡੇ ਨਾਲ ਬੇਫਿਕਰ ਹੋ ਜੋ ਤੁਹਾਡਾ ਤੁਹਾਡੇ ਬੱਚਿਆਂ ਦਾ ਖਾਸ ਧਿਆਨ ਰੱਖਾਂਗੀ ਬੇਫਿਕਰ ਹੋ ਜੋ ਬਿਲਕੁਲ ਅਸੀਨਾ ਜੀ ਦੇਖੋ ਐਡਾ ਵੱਡਾ ਪਰਿਵਾਰ ਤੁਹਾਨੂੰ ਮਿਲ ਗਿਆ ਹੈ ਹਨਾ ਤੁਸੀਂ ਸਾਰੇ ਮੇਰਾ ਪਰਿਵਾਰ ਹੋ ਬੇਫਿਕਰ ਹੋ ਪਿਛਲੇ ਕਈ ਦਿਨਾਂ ਤੋਂ ਹੋ ਰਹੀ ਭਾਰੀ ਬਰਸਾਤ ਦੇ ਕਾਰਨ ਮੋਗਾ ਜ਼ਿਲ੍ਹਾ ਦੇ ਪਿੰਡ ਮਢੀਰਾ ਕਲਾ ਦੇ ਰਹਿਣ ਵਾਲੀ ਕੈਂਸਰ ਤੋਂ ਪੀੜਤ ਔਰਤ ਦੇ ਘਰ ਦੀ ਛੱਤ ਡੇਗ ਗਈ ਸੂਚਨਾ ਮਿਲਦੇ ਹੀ ਹਲਕਾ ਵਿਧਾਇਕ ਡਾਕਟਰ ਅਮਨਦੀਪ ਕੌਰ ਅਰੋੜਾ ਨੇ ਮੌਕੇ ਦਾ ਨਰੀਖਣ ਕਰਨ ਤੋਂ ਬਾਅਦ ਕਮਰਾ ਅਤੇ ਰਸੋਈ ਬਣਾਉਣ ਦੀ ਜ਼ਿੰਮੇਵਾਰੀ ਲਈ ਅੱਜ ਹਲਕਾ ਵਿਧਾਇਕ ਡਾਕਟਰ ਅਮਨਦੀਪ ਕੌਰ ਅਰੋੜਾ ਨੇ ਮੰਡੀਰਾ ਕਲਾ ਸਥਿਤ ਔਰਤ ਦੇ ਘਰ ਜਾ ਕੇ ਉਸ ਨੂੰ ਘਰ ਦੀ ਉਸਾਰੀ ਲਈ ਨਕਦੀ ਦੀ ਪਹਿਲੀ ਕਿਸ਼ਤ ਭੇਟ ਕੀਤੀ ਹੈ ਗੱਲਬਾਤ ਕਰਦਿਆਂ ਹਲਕਾ ਵਿਧਾਇਕ ਡਾਕਟਰ ਅਮਨਦੀਪ ਕੌਰ ਅਰੋੜਾ ਨੇ ਦੱਸਿਆ ਕਿ ਮੋਗਾ ਹਲਕੇ ਦੇ ਪਿੰਡ ਮਢੀਰਾ ਕਲਾ ਦੀ ਰਹਿਣ ਵਾਲੀ ਇੱਕ ਔਰਤ ਜੋ ਖੁਦ ਹੀ ਕੈਂਸਰ ਦੀ ਪੀੜਤ ਹੈ ਅਤੇ ਇਲਾਜ ਕਰਵਾ ਰਹੀ ਹੈ ਜਿਸ ਦਾ ਪਤੀ ਡਰਾਈਵਰ ਵਜੋਂ ਕੰਮ ਕਰਦਾ ਹੈ ਪਰਿਵਾਰ ਦੇ ਵਿੱਚ ਚਾਰ ਬੱਚੇ ਨੇ ਅਤੇ ਆਰਥਿਕ ਹਾਲਤ ਵੀ ਚੰਗੀ ਨਹੀਂ ਹੈ ਉਨ੍ਹਾਂ ਕਿਹਾ ਕਿ ਪਿਛਲੇ ਦਿਨੀਂ بارش ਕਾਰਨ ਇਹਨਾਂ ਦੇ ਘਰ ਦੀ ਛੱਤ ਡੇਗ ਗਈ ਸੀ ਜਿਨ੍ਹਾਂ ਨੂੰ ਅੱਜ ਮਾਲੀ ਸਹਾਇਤਾ ਦਿੱਤੀ ਗਈ ਹੈ ਸਤਿ ਸ਼੍ਰੀ ਅਕਾਲ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੇਰੇ ਹਲਕਾ ਮੋਗਾ ਪਿੰਡ ਮੰਦੀਰਾ ਨਮਾ ਵਿਖੇ ਸਾਡੇ ਸਰਪੰਚ ਸਾਹਿਬ ਔਰ ਪੰਚ ਸਹਿਬਾਨ ਮੇਰੇ ਕੋਲ ਆਈ ਸੀ ਔਰ ਉਹਨਾਂ ਨੇ ਮੈਨੂੰ ਦੱਸਿਆ ਕਿ ਸਾਡੇ ਇੱਥੇ ਇੱਕ ਪੈਨ ਹੈ ਜਿਹੜੇ ਜਿਨ੍ਹਾਂ ਨੂੰ ਲੈਫਟ ਸਾਈਡ ਜਿਹੜਾ ਬ੍ਰੈਸਟ ਕੈਂਸਰ ਹੈ ਔਰ ਟਰੀਟਮੈਂਟ ਚੱਲ ਰਿਹਾ ਹੈ ਇਹਨਾਂ ਦਾ ਪਰਵਾਰ ਦੇ ਬੜੇ ਨਾਜ਼ੁਕ ਹਾਲਾਤ ਨੇ ਇਹਨਾਂ ਦੇ ਜਿਹੜੇ ਪਤੀ ਨੇ ਉਹ ਟਰੱਕ ਡਰਾਈਵਰ ਨੇ ਘਰ ਦੇ ਵਿੱਚ ਚਾਰ ਬੱਚੇ ਆ ਤਿੰਨ ਬੇਟੀਆਂ ਇੱਕ ਬੇਟਾ ਇਹਨਾਂ ਦਾ ਬੜੀ ਮੁਸ਼ਕਲ ਦੇ ਨਾਲ ਗੁਜ਼ਾਰਾ ਹੋ ਰਿਹਾ ਔਰ ਬਾਲੀਆਂ ਵਾਲੀ ਛੱਤ ਸੀਗੀ ਉਹ ਹੈਵੀ ਰੇਨ ਕਰਕੇ ਪਿਛਲੇ ਦਿਨੀ ਟੈਗ ਗਈ ਔਰ ਅੱਜ ਅਸੀਂ ਸਾਰਾ ਕਿਉਂਕਿ ਮੈਂ ਪਹਿਲਾਂ ਤੋਂ ਹੀ ਕਿਹਾ ਕਿ ਆਪਣੇ ਹਲਕੇ ਔਰ ਪੂਰੇ ਪੰਜਾਬ ਵਾਸੀਆਂ ਦੇ ਨਾਲ ਅਸੀਂ ਮੋਢੇ ਦਾ ਮੋਢਾ ਲਾ ਕੇ ਖੜੇ ਹਾਂ ਔਰ ਮੇਰਾ ਆਪਣਾ ਪਰਿਵਾਰ ਹੈ ਜੀ ਮੇਰੀ ਆਪਣੀ ਭੈਣ ਅਸੀਂ ਇਹਨਾਂ ਨੂੰ ਹੀ ਕਹਿਣਾ ਆਇਆ ਕਿ ਤੁਸੀਂ ਘਬਰਾਓ ਨੀ ਅਸੀਂ ਸਾਰੇ ਤੁਹਾਡੇ ਨਾਲ ਆ ਔਰ ਅੱਜ ਅਸੀਂ ਸਾਡਾ ਸਾਰੇ ਮੋਗਾ ਆਮ ਆਦਮੀ ਪਾਰਟੀ ਦੇ ਪਰਿਵਾਰ ਵੱਲੋਂ ਸਾਡੇ ਵੱਲੋਂ ਹੀ ਭੈਣ ਨੂੰ ਇੱਕ ਨਵਾਂ ਕਮਰਾ ਔਰ ਕਿਚਨ ਜਿਹੜੀ ਹੈਗੀ ਉਹ ਤਿਆਰ ਕਰਕੇ ਦਿੱਤੀ ਜਾਏਗੀ ਉਹਦਾ ਪਹਿਲੀ ਜਿਹੜੀ ਅਸੀਂ ਅੱਜ ਅਮਾਉਂਟ ਹੈਗੀ ਆ ਉਹ ਭੈਣ ਨੂੰ ਔਰ ਪਿੰਡ ਦੇ ਸਰਪੰਚ ਸਾਹਿਬ ਨੂੰ ਦੇਣ ਆਏ ਆ ਜੀ ਔਰ ਜਿਸ ਤਰ੍ਹਾਂ ਕੰਮ ਚੱਲੇਗਾ ਨਾਲ ਦੀ ਨਾਲ ਸਾਡੇ ਵੱਲੋਂ ਜਿਹੜੀ ਪੇਮੈਂਟ ਕਰ ਦਿੱਤੀ ਜਾਏਗੀ ਇਹਨਾਂ ਨੂੰ ਐਮਨ ਸਰ ਵੱਡੀ ਗੱਲ ਇੱਕ ਮਹਿਲਾ ਹੋਣ ਦੇ ਨਾਤੇ ਮਹਿਲਾ ਦਾ ਦਰਦ ਸਮਝਿਆ ਤੁਸੀਂ ਦੇਖੋ ਜੀ ਸਾਰੀ ਹੀ ਮੇਰੇ ਭੈਣ ਭਰਾ ਨਹੀਂ ਨਾ ਸਭ ਨੇ ਬਹੁਤ ਸਾਥ ਦਿੱਤਾ ਔਰ ਸਭ ਦੇ ਲਈ ਸਾਡਾ ਪੂਰਾ ਫਰਜ਼ ਮੰਨਦਾ ਹੈ ਕਿ ਵੀ ਇਸ ਟਾਈਮ ਜੋ ਇਹ ਮੁਸ਼ਕਲ ਦੇ ਹਾਲਾਤ ਸਾਡੇ ਪੰਜਾਬ ਦੇ ਵਿੱਚ ਚੱਲ ਰਿਹਾ ਅਸੀਂ ਸਭ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੇ ਹੋਈਏ ਔਰ ਆਪਣੇ ਭੈਣ ਭਰਾਵਾਂ ਦੇ ਮੈਂ ਸਭ ਨੂੰ ਕਹੂੰਗੀ ਕਿ ਸਾਡੇ ਇਹੋ ਜਿਹੇ ਜਿੰਨੇ ਵੀ ਭੈਣ ਭਰਾ ਨੇ ਸਭ ਦਾ ਸਾਨੂੰ ਸਾਥ ਦੇਣਾ ਚਾਹੀਦਾ ਔਰ ਅੱਜ ਨਹੀਂ ਹਮੇਸ਼ਾ ਇਹਨਾਂ ਦੇ ਨਾਲ ਇਸੇ ਤਰ੍ਹਾਂ ਖੜੇ ਰਮਾਂਗੇ ਔਰ ਇੱਕ ਹੋਰ ਪਰਿਵਾਰ ਹੈ ਇੱਥੇ ਉਹਨਾਂ ਨੂੰ ਵੀ ਥੋੜੀ ਪ੍ਰੋਬਲਮ ਆਈ ਹੈ ਔਰ ਮੈਂ ਜਿੰਨੇ ਵੀ ਸਾਡੇ ਪਰਿਵਾਰ ਨੇ ਸਭ ਦਾ ਸਾਡੇ ਵੱਲੋਂ ਜਿਹੜਾ ਹੈਗਾ ਬੱਧ ਤੋਂ ਬੱਧ ਸਹਿਯੋਗ ਕੀਤਾ ਜਾਏਗਾ ਸਰ ਮੈਂ ਮਨਿੰਦਰ ਕੌਰ ਪਿੰਡ ਮੰਡੀਰਾ ਨਵਾ ਜੀ ਸਰ ਧੰਨਵਾਦ ਕਰਾਂਗੇ ਮੈਮ ਜੀ ਦਾ ਬਹੁਤ ਪਰੇਸ਼ਾਨੀ ਸੀ ਜੀ ਸਾਡੀ ਛੱਤ ਡੇਗ ਪਈ ਸਰਪੰਚ ਸਾਹਿਬ ਜੀ ਦਾ ਮੈਡਮ ਜੀ ਦਾ ਬਹੁਤ ਬਹੁਤ ਧੰਨਵਾਦ ਹੈ ਸਾਨੂੰ ਸਰ ਕਰਪਨਾ ਕੇ ਦੇਣ ਵਾਸਤੇ ਸੀ ਇਹ ਵੀ ਪਤਾ ਲੱਗਿਆ ਕਿ ਤੁਹਾਨੂੰ ਕੋਈ ਪ੍ਰੋਬਲਮ ਹੈ ਜੀ ਦਾ ਇਹ ਕਰਕੇ ਜਿਹੜੀ ਤਕਲੀਫ ਆ ਰਹੀ ਸੀ ਐਮਲੇ ਸਾਹਿਬ ਨੇ ਤੁਹਾਨੂੰ ਵਿਸ਼ਵਾਸ ਦਿਵਾਇਆ ਹੈ ਕਿ ਦਵਾਈ ਬੂਟੀ ਦਾ ਵੀ ਤੁਹਾਡਾ ਜਿਹੜਾ ਹੱਲ ਕੀਤਾ ਜਾਂਦਾ ਹਾਂਜੀ ਸਰ ਮੇਰੇ ਬ੍ਰੈਸ ਕੈਂਸਰ ਹੈ ਜੀ ਤੇ ਮੈਨੂੰ ਇਸ ਕਰਕੇ ਵੀ ਫਰੀ ਕੋਡ ਤੋਂ ਲਾਚ ਚੱਲ ਰਿਹਾ ਮੇਰੇ ਜੀ ਤੇ ਧੰਨਵਾਦ ਹੈ ਮੈਂ ਮੈਡਮ ਜੀ ਦਾ ਹੀ ਮੈਨੂੰ ਦਵਾਈ ਬੂਟੀ ਦਿਵਾਉਣ ਵਾਸਤੇ ਜੀ ਬਹੁਤ ਪਰੇਸ਼ਾਨੀ ਹੈ ਜੀ ਮੈਨੂੰ ਇਸ ਕਰਕੇ ਮੈਂ ਬਸ ਇਨਾ ਹੀ ਕਹਿਣਾ ਚਾਹਾਂਗੀ ਜੀ ਬਹੁਤ ਧੰਨਵਾਦ ਥੈਂਕ ਯੂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਸੋਪੇਧਾਰ ਰਜਵੰਤ ਸਿੰਘ ਪਿੰਡ ਨਵੇਂ ਮੜੀਰਾ ਅਸੀਂ ਬਹੁਤ ਧੰਨਵਾਦੀ ਆ ਅੱਜ ਸਾਡੇ ਇੱਕ ਪਿੰਡ ਮਦੀਰਾ ਦੇ ਵਿੱਚ ਮੀਆਂ ਦੇ ਕਰਕੇ ਇੱਕ ਮਕਾਨ ਡਿੱਗ ਪਿਆ ਸੀ ਤੇ ਅਸੀਂ ਜਾਈ ਗਏ ਸੀਗੇ ਐਮਐਲਏ ਮੈਡਮ ਕੋਲੇ ਅਸੀਂ ਬੇਨਤੀ ਕੀਤੀ ਸੀ ਤੇ ਉਹ ਸਾਡੀ ਬੇਨਤੀ ਨੂੰ ਮਨਜ਼ੂਰ ਕਰਦੇ ਹੋਏ ਅੱਜ ਸਾਡੇ ਪਿੰਡ ਨਵੇਂ ਮਦੀਰਾ ਵਿਖੇ ਪਹੁੰਚੇ ਨੇ ਤੇ ਪਰਿਵਾਰ ਦੇ ਨਾਲ ਖੜੇ ਨੇ ਤੇ ਉਹਨਾਂ ਨੇ ਵਾਦਾ ਕੀਤਾ ਇਹ ਕਿ ਇਹ ਹੀ ਮਕਾਨ ਇੱਕ ਕਮਰਾ ਤੇ ਇੱਕ ਕਿਚਨ ਉਹਨਾਂ ਨੂੰ ਪਾ ਕੇ ਦੇਵਾਂਗੇ ਅਸੀਂ ਬਹੁਤ ਧੰਨਵਾਦੀ ਆ ਬਾਕੀ ਹੋਰ ਸਾਡੇ ਪਿੰਡ ਵਾਲਿਓ ਵੀ ਉਹਨਾਂ ਵਾਸਤੇ ਸਹਾਇਤਾ ਵਾਸਤੇ ਜਿਹੜੀ ਆ ਉਹ ਹੀ ਸ਼ੁਰੂ ਕੀਤੀ ਹੋਈ ਆ ਤੇ ਬਾਕੀ ਸਾਡੇ ਨਰਈ ਵੀਰਾ ਤੇ ਉਹ ਵੀ ਬਾਰੋਂ ਸਹਾਇਤਾ ਦੇ ਰਹੇ ਨੇ ਸਾਡਾ ਕਲੱਬਾ ਪਿੰਡ ਦੇ ਵਿੱਚ ਕਲੱਬ ਵਾਲੇ ਮੁੰਡਿਆਂ ਦਾ ਬਹੁਤ ਧੰਨਵਾਦ ਆ ਤੇ ਅਸੀਂ ਸੇਵਾ ਇਕੱਠੀ ਕੀਤੀ ਹੋਈ ਆ ਤੇ ਕਰ ਰਹੇ ਆ ਹੌਲੀ ਹੌਲੀ ਤੇ ਇਹਨਾਂ ਦਾ ਮਕਾਨ ਅਸੀਂ ਬਣਾਉਂਦਾ ਹੀ ਨਾ ਵਾਅਦਾ ਕਰਦੇ ਆ ਤੇ ਬਾਕੀ ਅਸੀਂ ਅੱਗੇ ਵੀ ਇਹਨਾਂ ਦੇ ਨਾਲ ਖੜੇ ਆ ਤੇ ਹੁਣ ਵੀ ਇਹਨਾਂ ਦੇ ਨਾਲ ਖੜੇ ਆਂ ਅਸੀਂ ਸਾਰਿਆਂ ਦਾ ਬਹੁਤ ਧੰਨਵਾਦ ਕਰਦੇ ਆਂ ਇੱਕ ਵਾਰੀ ਅਸੀਂ ਫੇਰ ਸਾਡੇ ਇਲਾਕੇ ਦੇ ਜਿਹੜੇ ਐਮਐਲਏ ਮੈਡਮਾ ਭੈਣਾਂ ਅਮਰਦੀਪ अरोड़ा ਜੀ ਉਹਨਾਂ ਦਾ ਬਹੁਤ ਧੰਨਵਾਦ ਕਰਦੇ ਆ ਆਮ ਆਦਮੀ ਪਾਰਟੀ ਉਹਨਾਂ ਦਾ ਬਹੁਤ ਧੰਨਵਾਦ ਕਰਦੇ ਆ ਵਾਹਿਗੁਰੂ ਜੀ ਜੇ ਮੈਨੂੰ ਸਭ ਪੁੱਛੇ ਕਿ ਇਸ ਤਰ੍ਹਾਂ ਦਾ ਵਿਸ਼ਵਾਸ ਦਵਾਇਆ ਗਿਆ ਕਿ ਉਹਨਾਂ ਵੱਲੋਂ ਕਿਹਾ ਗਿਆ ਕਿ ਜਿਹੜਾ ਮਕਾਨ ਬਣਾ ਕੇ ਦਿੱਤਾ ਜਾਏਗਾ ਹਾਂਜੀ ਹਾਂਜੀ ਅਸੀਂ ਬਹੁਤ ਧੰਨਵਾਦੀ ਆ ਜੀ ਐਮਐਲਏ ਮੈਡਮ ਨੇ ਸਾਨੂੰ ਇੱਥੇ ਵਿਸ਼ਵਾਸ ਆ ਉਹ ਪਰਿਵਾਰ ਨੂੰ ਉਹ ਵਿਸ਼ਵਾਸ ਦਵਾਇਆ ਕਿ ਉਹਨਾਂ ਦਾ ਇਹ ਕਮਰਾ ਤੇ ਅਗੀ ਕਿਚਨ ਉਹਨੂੰ ਭਾ ਕੇ ਦੇਵਾਂਗੇ ਬਾਕੀ ਜਿਹੜੀ ਉਹਨਾਂ ਨੂੰ ਬਿਮਾਰੀ ਦੀ ਪ੍ਰੋਬਲਮ ਆ ਉਹਨਾਂ ਦੇ ਵੀ ਨਾਲ ਖੜੇ ਨੇ ਇਹ ਅੱਗੇ ਵੀ ਜਿਹੜੀ ਆਪਣੀ ਸਰਕਾਰ ਆ ਸਾਡੇ ਨਾਲ ਖੜੀ ਆ ਪੂਰੇ ਪਿੰਡ ਵਾਸੀਆਂ ਦੇ ਨਾਲ ਤੇ ਅਸੀਂ ਅੱਗੇ ਤੋਂ ਵੀ ਉਮੀਦ ਕਰਦੇ ਹਾਂ ਇਹ ਸਾਡੇ ਨਾਲ ਹਮੇਸ਼ਾ ਹੀ ਖੜੇ ਨੇ ਨਗਦ ਰਕਮ ਦਿੱਤੀ ਗਈ ਆ ਹਾਂਜੀ ਅੱਜ ਇਹਨਾਂ ਨੂੰ ਪਹਿਲੀ ਸਟਾਲਮੈਂਟ ਦਿੱਤੀ ਗਈ ਆ ਨਗਦ ਪੈਸੇ ਦਿੱਤੇ ਗਏ ਨੇ ਤੇ ਅਸੀਂ ਬਹੁਤ ਧੰਨਵਾਦੀ ਆ ਉਹਨਾਂ ਨੇ ਕਿਹਾ ਵੀ ਤੁਸੀਂ ਕੰਮ ਸ਼ੁਰੂ ਕਰਾਓ ਅੱਗੇ ਤੋਂ ਅੱਗੇ ਤੋਂ ਅਗੇ ਇਸੇ ਤਰ੍ਹਾਂ ਹੀ ਨਾਲ ਦੇ ਨਾਲ ਅਸੀਂ ਪੈਸੇ ਤੁਹਾਨੂੰ ਦਿੱਤੇ ਜਾਵਾਂਗੇ ਬਾਕੀ ਅਸੀਂ ਕਲੱਬ ਵਾਲੇ ਵੀਰ ਅਸੀਂ ਵੀ ਸੇਵਾ ਇਕੱਠੀ ਕਰਨ ਲੱਗੇ ਆ ਤੇ ਉਹ ਵੀ ਨਾਲਿਆਂ ਨਾਲ ਅਸੀਂ ਸ਼ੁਰੂ ਕਰਾਂਗੇ ਜੀ ਕਿੱਦਾਂ ਦੇਖਦੇ ਹੋ ਐਮਐਲ ਸਾਹਿਬ ਦੇ ਸੁਪਰ ਵਾਲੇ ਨੂੰ ਜ਼ੀਰੋ ਗਰਾਊਂਡ ਤੇ ਨਿਕਲ ਕੇ ਐਮਐਲ ਸਾਹਿਬ ਲੋਕਾਂ ਦਾ ਦਰਦ ਸੁਣ ਰਿਹਾ ਹੈ ਪਿਛਲੀਆਂ ਸਰਕਾਰਾਂ ਸਿਰਫ ਗੋਗਲਾਂ ਤੋਂ ਮਿੱਟੀ ਝਾੜਦੇ ਰਹੀਆਂ ਨਹੀਂ ਨਹੀਂ ਇਹ ਬਹੁਤ ਧੰਨਵਾਦੀਆਂ ਜੀ ਬਹੁਤ ਵਧੀਆ ਬਹੁਤ ਵਧੀਆ ਸੋਚ ਆ ਆਮ ਆਦਮੀ ਪਾਰਟੀ ਦੀ ਪੂਰੀ ਦੀ ਸੋਚ ਬਹੁਤ ਵਧੀਆ ਸਾਡੇ ਇਲਾਕੇ ਦੀ ਐਮਐਲਏ ਆ ਮੈਡਮ ਨੇ ਇਹ ਅਸੀਂ ਜਦੋਂ ਵੀ ਜਾਂਦੇ ਆ ਕੋਈ ਵੀ ਸਾਨੂੰ ਮੜੀ ਪ੍ਰੋਬਲਮ ਪੈਂਦੀ ਹੈ ਸਾਨੂੰ ਜਾਣ ਦੀ ਵੀ ਜ਼ਰੂਰਤ ਨਹੀਂ ਪੈਂਦੀ ਇੱਕ ਫੋਨ ਕਰਦੇ ਆ ਤੇ ਸਾਡੇ ਨਾਲ ਹਮੇਸ਼ਾ ਹੀ ਖੜੇ ਨੇ ਇਹ ਤੇ ਆ ਤਾਂ ਹੁਣ ਮਾੜਾ ਜਿਹਾ ਅਸੀਂ ਗਏ ਸੀਗੇ ਤੇ ਉਸੇ ਟਾਈਮ ਹੀ ਮੈਡਮ ਦੇ ਅਸੀਂ ਬਹੁਤ ਧੰਨਵਾਦੀ ਆ ਦੇ ਇੱਕ ਲੀਡਰ ਬਹੁਤ ਬਿਜੀ ਹੁੰਦਾ ਆਪਣੇ ਟਾਈਮ ਚੋਂ ਟਾਈਮ ਕੱਢ ਕੇ ਆਏ ਨਹੀਂ ਸਾਡੇ ਪਿੰਡ ਦੇ ਵਿੱਚ ਸਾਡੇ ਪਰਿਵਾਰ ਦਾ ਦੁੱਖੜਾ ਸੁਣਨ ਵਾਸਤੇ ਤੇ ਬਾਕੀ ਅਸੀਂ ਅੱਗੇ ਸਰਕਾਰਾਂ ਜੀ ਮੈਂ ਤੁਸੀਂ ਕਹਿੰਦੇ ਆ ਲਾਰਾ ਹੀ ਲਾਉਂਦੇ ਰਹਿੰਦੇ ਆ ਦਿੰਦੇ ਕੁਝ ਨਹੀਂ ਅੱਜ ਸਾਡੇ ਇਲਾਕੇ ਦੇ ਮੈਡਮ ਆਏ ਨੇ ਐਮਐਲਏ ਆਏ ਆ ਉਹਨਾਂ ਨੇ ਦੁੱਖ ਦਾ ਦੁੱਖੜਾ ਸੁਣਿਆ ਪਰਿਵਾਰ ਦਾ ਔਰ ਪਹਿਲੇ ਪੈਸੇ ਦੇ ਕੇ ਗਏ ਨੇ ਨਾਲ ਕਿ ਆ ਵੀ ਤੁਸੀਂ ਕੰਮ ਸ਼ੁਰੂ ਕਰੋ ਬਹੁਤ ਧੰਨਵਾਦੀਆਂ ਜੀ ਅਸੀਂ ਜਿਨ੍ਹਾਂ ਦਾ ਘਰ ਡਿੱਗ ਗਿਆ ਪਰਿਵਾਰ ਦੇ ਹਾਲਾਤ ਕਿਦਾਂ ਹਾਲਾਤ ਬਹੁਤ ਮਾਰੇ ਆ ਜੀ ਉਹਨਾਂ ਦੇ ਬਚਾ ਨਾ ਰੋਟੀ ਨਹੀਂ ਪੱਕਦੀ ਜੀ ਪਿੰਡ ਦੇ ਵਿੱਚੋਂ ਅੱਗੇ ਜਿਵੇਂ ਸਾਡਾ ਕਲੱਬ ਆ ਜਾਂ ਕੜਨੀਓ ਤੁਹਾਡੇ ਨਾਲ ਸਾਰੇ ਦੇਖੋ ਸਾਰੇ ਕੋਈ ਨਹੀਂ ਸਾਰੇ ਹਾਂ ਘਬਰਾਉਂਦੇ ਕੀ ਹੋਗਾ ਤੁਹਾਡੇ ਨਾਲ ਨਾ ਸਾਰੇ ਨਹੀਂ ਉਹਦੇ ਪੁੱਤ ਉਹਨੇ ਮਾਰਕ ਵੈਗੂ ਸਾਰੇ ਜਾਣੀਓ ਤੁਹਾਡੇ ਨਾਲ ਬੇਫਿਕਰ ਹੋ ਜੋ ਤੁਹਾਡਾ ਤੁਹਾਡੇ ਬੱਚਿਆਂ ਦਾ ਖਾਸ ਧਿਆਨ ਰੱਖਾਂਗੇ ਬੇਫਿਕਰ ਹੋ ਜੋ ਬਿਲਕੁਲ ਅਸੀਨਾ ਜੀ ਦੇਖੋ ਐਡਾ ਵੱਡਾ ਪਰਿਵਾਰ ਤੁਹਾਨੂੰ ਮਿਲ ਗਿਆ ਹੈ ਨਾ ਤੁਸੀਂ ਸਾਰੇ ਮੇਰਾ ਪਰਿਵਾਰ ਹੋ ਬੇਫਿਕਰ ਹੋ ਪਿਛਲੇ ਕਈ ਦਿਨਾ ਤੋਂ ਹੋ ਰਹੀ ਭਾਰੀ ਬਰਸਾਤ ਦੇ ਕਾਰਨ ਮੋਗਾ ਜ਼ਿਲ੍ਹਾ ਦੇ ਪਿੰਡ ਮੰਢੀਰਾ ਕਲਾ ਦੇ ਰਹਿਣ ਵਾਲੀ ਕੈਂਸਰ ਤੋਂ ਪੀੜਤ ਔਰਤ ਦੇ ਘਰ ਦੀ ਛੱਤ ਡੇਗ ਗਈ। ਸੂਚਨਾ ਮਿਲਦੇ ਹੀ ਹਲਕਾ ਵਿਧਾਇਕ ਡਾਕਟਰ ਅਮਨਦੀਪ ਕੌਰ ਅਰੋੜਾ ਨੇ ਮੌਕੇ ਦਾ ਨਰੀਖਣ ਕਰਨ ਤੋਂ ਬਾਅਦ ਕਮਰਾ ਤੇ ਰਸੋਈ ਬਣਾਉਣ ਦੀ ਜ਼ਿੰਮੇਵਾਰੀ ਲਈ। ਅੱਜ ਹਲਕਾ ਵਿਧਾਇਕ ਡਾਕਟਰ ਅਮਨਦੀਪ ਕੌਰ ਅਰੋੜਾ ਨੇ ਮੰਢੀਰਾ ਕਲਾ ਸਥਿਤ ਔਰਤ ਦੇ ਘਰ ਜਾ ਕੇ ਉਸ ਨੂੰ ਘਰ ਦੀ ਉਸਾਰੀ ਲਈ ਨਕਦੀ ਦੀ ਪਹਿਲੀ ਕਿਸ਼ਤ ਭੇਟ ਕੀਤੀ ਹੈ। ਗੱਲਬਾਤ ਕਰਦਿਆਂ ਹਲਕਾ ਵਿਧਾਇਕ ਡਾਕਟਰ ਅਮਨਦੀਪ ਕੌਰ ਅਰੋੜਾ ਨੇ ਦੱਸਿਆ ਕਿ ਮੋਗਾ ਹਲਕੇ ਦੇ ਪਿੰਡ ਮਢੀਰਾ ਕਲਾ ਦੀ ਰਹਿਣ ਵਾਲੀ ਇੱਕ ਔਰਤ ਜੋ ਖੁਦ ਹੀ ਕੈਂਸਰ ਦੀ ਪੀੜਤ ਹੈ ਅਤੇ ਇਲਾਜ ਕਰਵਾ ਰਹੀ ਹੈ ਜਿਸ ਦਾ ਪਤੀ ਡਰਾਈਵਰ ਵਜੋਂ ਕੰਮ ਕਰਦਾ ਹੈ ਪਰਿਵਾਰ ਦੇ ਵਿੱਚ 4 ਬੱਚੇ ਨੇ ਅਤੇ ਆਰਥਿਕ ਹਾਲਤ ਵੀ ਚੰਗੀ ਨਹੀਂ ਹੈ ਉਨ੍ਹਾਂ ਕਿਹਾ ਕਿ ਪਿਛਲੇ ਦਿਨੀਂ بارش ਕਾਰਨ ਇਹਨਾਂ ਦੇ ਘਰ ਦੀ ਛੱਤ ਡੇਗ ਗਈ ਸੀ ਜਿਨ੍ਹਾਂ ਨੂੰ ਅੱਜ ਮਾਲੀ ਸਹਾਇਤਾ ਦਿੱਤੀ ਗਈ ਹੈ ਸਤਿ ਸ਼੍ਰੀ ਅਕਾਲ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੇਰੇ ਹਲਕਾ ਮੌਗਾ ਪਿੰਡ ਮੰਦੀਰਾ ਨਮਾ ਵਿਖੇ ਸਾਡੇ ਸਰਪੰਚ ਸਾਹਿਬ ਔਰ ਪੰਚ ਸਹਿਬਾਨ ਮੇਰੇ ਕੋਲ ਆਈ ਸੀ ਔਰ ਉਹਨਾਂ ਨੇ ਮੈਨੂੰ ਦੱਸਿਆ ਕਿ ਸਾਡੇ ਇੱਥੇ ਇੱਕ ਪੈਨ ਹੈ ਜਿਹੜੇ ਜਿਨ੍ਹਾਂ ਨੂੰ ਲੈਫਟ ਸਾਈਡ ਜਿਹੜਾ ਬ੍ਰੈਸਟ ਕੈਂਸਰ ਹੈ ਔਰ ਟਰੀਟਮੈਂਟ ਚੱਲ ਰਿਹਾ ਇਹਨਾਂ ਦਾ ਪਰਵਾਰ ਦੇ ਬੜੇ ਨਾਜ਼ੁਕ ਹਾਲਾਤ ਨੇ ਇਹਨਾਂ ਦੇ ਜਿਹੜੇ ਪਤੀ ਨੇ ਉਹ ਟਰੱਕ ਡਰਾਈਵਰ ਨੇ ਘਰ ਦੇ ਵਿੱਚ ਚਾਰ ਬੱਚੇ ਆ ਤਿੰਨ ਬੇਟੀਆਂ ਇੱਕ ਬੇਟਾ ਇਹਨਾਂ ਦਾ ਬੜੀ ਮੁਸ਼ਕਲ ਦੇ ਨਾਲ ਗੁਜ਼ਾਰਾ ਹੋ ਰਿਹਾ ਔਰ ਬਾਲੀਆਂ ਵਾਲੀ ਛੱਤ ਸੀਗੀ ਉਹ ਹੈਵੀ ਰੇਨ ਕਰਕੇ ਪਿਛਲੇ ਦਿਨੀ ਟੈ ਗਈ ਔਰ ਅੱਜ ਅਸੀਂ ਸਾਰਾ ਕਿਉਂਕਿ ਮੈਂ ਪਹਿਲਾਂ ਤੋਂ ਹੀ ਕਿਹਾ ਕਿ